ਕਿਸੇ ਦੀ ਜਗ੍ਹਾ ਨਹੀਂ ਹੈਗੀ ਇਹ। ਰੋਟੀ ਕਮਾਉਣਾ ਸਭ ਦਾ ਹੱਕ ਆ।
ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਹਾਈ ਵੋਲਟੇਜ ਹੰਗਾਮਾ ਦੇਖ ਸਕਦੇ ਹੋ।
ਨਵੇਂ ਨਵੇਂ ਅੱਡੇ ਲੱਗੇ ਰਹੇ ਸਾਰੇ ਤੇ ਸਾਨੂੰ ਛੇ ਮਹੀਨੇ ਹੋ ਗਏ ਇੱਥੇ।
ਕਿਸੇ ਦੀ ਜਗ੍ਹਾ ਨਹੀਂ ਹੈਗੀ ਇਹ।
ਨਾਲ ਕੋਈ ਨਿਹੰਗ ਹੈ, ਨਿਹੰਗ ਨਿਹੰਗ ਹੈ, ਉਹ ਸਾਨੂੰ ਬੋਲ ਰਿਹਾ ਮੈਂ ਨਿਹੰਗਾਂ ਨੂੰ ਬੁਲਾ ਕੇ ਤੁਹਾਡਾ ਸਿਰ ਫਾੜਵਾ ਦੂੰਗਾ।
ਹੁਣ ਤੁਹਾਡਾ ਕਾਊਂਟਰ ਲੱਗ ਗਿਆ, ਕੰਮ ਕਰੋ, ਮਿਹਨਤ ਕਰੋ, ਤੁਹਾਡੀ ਕਿਸਮਤ ਤੁਹਾਡੇ ਨਾਲ, ਸਾਡੀ ਸਾਡੇ ਨਾਲ।
ਘਰੇ ਰੋਟੀ ਸਵਾਦ ਨਹੀਂ ਲੱਗਦੀ, ਇੱਥੇ ਆ ਕੇ ਪਰੌਂਠਾ ਖਾਣਾ, ਇਹ ਕੀ ਵਜ੍ਹਾ ਵਾ? ਸਿਰਫ ਲੇਡੀਜ਼ ਕਰਕੇ?
ਰਾਤ ਨੂੰ ਅੱਠ ਵਜੇ ਨੌ ਵਜੇ ਤੋਂ ਬਾਅਦ ਆ ਪਰੌਂਠਾ ਮਾਰਕੀਟ ਆ, ਕਿਹੜੀ ਮਾਰਕੀਟ, ਕਾਹਦੀ ਪਰੌਂਠਾ ਮਾਰਕੀਟ? ਇਹ ਚੁਕਾਓ ਸਾਰੇ, ਖਤਮ ਕਰੋ ਇਧਰੋਂ।
ਕਹਿ ਵਾਲਾ ਸਟਾਲ ਸੀ, ਕਹਿ ਵਾਲਾ ਸਟਾਲ ਆਪਸ ਚੋਂ ਲੜਕੀ ਸਟਾਲ ਲਗਾ ਰਹੀ ਸੀ ਤੇ ਇਹਨਾਂ ਦੀ ਬਹੁਤ ਜ਼ਬਰਦਸਤ ਵਾਲੀ ਲੜਾਈ ਹੋ ਰਹੀ ਸੀ। ਨੇ ਪਿਛਲੇ ਪੌਣੇ ਘੰਟੇ ਤੋਂ ਪੀਸੀਆਰ ਖੜੀ, ਉਹ ਕਹਿੰਦੇ ਐਸਐਚਓ ਸਾਹਿਬ ਆਣਗੇ ਤੇ ਕਾਰਵਾਈ ਹੋਏਗੀ। ਨਾ ਐਸਐਚਓ ਸਾਹਿਬ ਆਏ, ਨਾ ਕਾਰਵਾਈ ਹੋਵੇ, ਭਾਵੇਂ ਕਿਸੇ ਦਾ ਸਿਰ ਪਾੜ ਜਾਵੇ ਇੱਥੇ।
ਅਸੀਂ ਉਹਨਾਂ ਨੂੰ ਕਿਹਾ, ਅਸੀਂ ਕਿਹਾ ਅਸੀਂ ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਰੈਡੀ ਹੋ, ਸਾਡੇ ਨਾਲ ਕੋਆਪਰੇਟ ਕਰਨ ਨੂੰ ਵੀ ਰੈਡੀ ਨਹੀਂ ਹੈ।
ਇਹ ਰੋਜ਼ ਦਾ ਹੀ ਸਿਆਪਾ ਹੈ। ਇਹ ਪੁਲਿਸ ਨੂੰ ਬੋਲੋ ਇਹਨਾਂ ਨੂੰ ਚੁਕਾਓ, ਖਤਮ ਕਰੋ ਸਾਰੇ।
ਜੋ ਤੁਸੀਂ ਵੀਡੀਓ ਬਣਾ ਰਹੇ ਹੋ ਨਾ, ਜੋ ਤੁਸੀਂ ਮੀਡੀਆ ਬੁਲਾ ਰਹੇ ਹੋ, ਜੇ ਤੇਰਾ ਬੰਦ ਹੋਣਾ ਭਰਾ ਦੇ ਨਾਲ ਸਾਡਾ ਵੀ ਬੰਦ ਹੋਣਾ ਹੈ। ਕੋਈ ਮਤਲਬ ਨਹੀਂ ਇਹਦੇ ਵਿੱਚ ਕਿ ਸਾਡਾ ਚੱਲ ਜੂਗਾ।
Ludhiana ਦੇ ਵਿੱਚ ਦੇਰ ਰਾਤ ਭਾਰਤ ਨਗਰ ਦੇ ਨਜ਼ਦੀਕ ਇੱਕ ਰੇਹੜੀ ਫੜੀਆਂ ਵਾਲੇ ਵੱਲੋਂ ਹਾਈ ਵੋਲਟੇਜ ਹੰਗਾਮਾ ਕੀਤਾ ਜਾਂਦਾ ਵਾ। ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ Ludhiana ਦੀ Ludhiana ਪੁਲਿਸ ਵੀ ਮੌਜੂਦ ਹੈ ਤੇ ਇੱਕ ਦੂਜੇ ਨੂੰ ਸਮਝਾਉਣ ਦੇ ਵਿੱਚ ਵੀ ਲੱਗੀ ਹੋਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਇਹਨਾਂ ਇਹਨਾਂ ਸਟੋਲਾਂ ਵੱਲੋਂ ਸਟੋਲਾਂ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਵਾ, ਵਿਵਾਦ ਖੜਾ ਹੁੰਦਾ, ਹਾਈ ਵੋਲਟੇਜ ਹੰਗਾਮਾ ਹੁੰਦਾ। ਦੂਜੇ ਪਾਸੇ ਤੁਹਾਨੂੰ ਤਸਵੀਰ ਜਿਹੜੀ ਕਿ ਦਿਖਾਉਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਜਿਹੜੀ ਕਿ ਇਕੱਠ ਪਿਆ ਹੁੰਦਾ। ਹਾਲਾਂਕਿ ਬਾਈ ਚਾਂਸ ਜੇਕਰ ਇੱਥੋਂ ਐਮਰਜੈਂਸੀ ਵਾਹੀਕਲ ਲੰਘਣਾ ਹੋਵੇ ਤਾਂ ਕਿੱਦਾਂ ਲੰਘੇ? ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਪਾਸੇ ਜਿਹੜੇ ਕੀ ਆ ਟ੍ਰੈਫਿਕ ਜਿਹੜਾ ਕੀ ਹੈ ਇੱਕ ਸਕਿੰਟ ਵਿੱਚ ਜਿਹੜਾ ਕਿ ਇੱਥੇ ਲੱਗ ਜਾਂਦਾ ਵਾ। ਕੀ ਨਾਮ ਹੈ ਤੁਹਾਡਾ?
ਮੇਰਾ ਮੋਨਿਕਾ। ਦੇਖੋ, ਅਸੀਂ ਕਿਸੇ ਨੂੰ ਗਲਤ ਨਹੀਂ ਬੋਲੇ, ਕੁਛ ਨਹੀਂ ਕਿਹਾ।
ਹਾਂਜੀ।
ਅਸੀਂ ਵੀ ਸਾਡਾ ਕੰਮਕਾਰ ਹੈ ਨਹੀਂ ਸੀ, ਜਿਵੇਂ ਸਾਰੇ ਮਿਹਨਤ ਕਰਦੇ ਸੀ ਅਸੀਂ ਵੀ ਮਿਹਨਤ ਕਰਨਾ ਚਾਹੁੰਦੇ ਸੀ। ਅਸੀਂ ਕੋਈ ਕ੍ਰਾਈਮ ਤਾਂ ਕੀਤਾ ਨਹੀਂ ਹੈਗਾ।
ਹਾਂ।
ਜੇ ਆਲੇ ਦੁਆਲੇ ਦੇ ਲੋਕ ਤੇਰੇ ਮੇਰੇ ਵਰਗੇ ਭੈਣ ਭਰਾ ਸਾਡੀ ਸਿਫਤ ਕਰਦੇ ਸੀ, ਮਤਲਬ ਕਿ ਸਾਡਾ ਸਾਥ ਦਿੰਦੇ ਸੀ, ਤਾਂ ਉਹਨਾਂ ਨੂੰ ਐ ਕਹਿੰਦੇ ਸੀ ਕਿ ਇਹਨਾਂ ਨੇ ਤੁਹਾਡਾ ਕੁਝ ਨਹੀਂ ਕਰ ਸਕਦੇ, ਇਹ ਲੋਕੀ ਤੁਹਾਡਾ ਸਾਥ ਨਹੀਂ ਦੇਣਾ। ਸੇਮ ਪਰੌਂਠੇ ਵਾਲੀ ਨੇ ਮੇਰੇ ਹਸਬੰਡ ਦੇ ਥੱਪੜ ਮਾਰੇ, ਧੱਕੇ ਦਿੱਤੇ, ਸਾਡੇ ਕੋਲ ਵੀਡੀਓ ਹੈਗੀ ਆ।
ਕੱਲ ਵੀ ਲੜਾਈ ਹੋਈ ਤੁਹਾਡੀ?
ਕੱਲ ਵੀਰ ਜੀ ਸਾਨੂੰ ਕੰਮ ਹੀ ਨਹੀਂ ਕਰਨ ਦਿੱਤਾ ਇਹਨਾਂ ਨੇ, ਸਾਰੇ ਸਟੋਲ ਵਾਲਿਆਂ ਨੇ। ਸਿਮ ਪਰੌਂਠੇ ਵਾਲੀ, ਇੱਕ ਉੱਧਰ ਚਿਕਨ ਵਾਲੀ ਆ, ਦੋ ਤਿੰਨ, ਸਾਰਿਆਂ ਦਾ ਏਕਾ ਸੀ। ਤੁਸੀਂ ਇਹ ਦੇਖੋ, ਪੰਜ ਸੌ ਗਜ ਜਗ੍ਹਾ ਸਾਡਾ ਅੱਠ ਜਿੱਥੇ ਕਿ ਖਾਲੀ ਹੋਇਆ ਕਰੇ, ਅਸੀਂ ਲਾ ਲਿਆ ਕਰੀਏ। ਇਹ ਵੀ ਜਗ੍ਹਾ ਮੇਰੀ ਆ, ਇਹ ਵੀ ਮੇਰੀ ਆ, ਇਹ ਵੀ ਮੇਰੀ ਆ, ਸਾਰੀ ਜਗ੍ਹਾ ਸਟੋਲ। ਦੱਸੋ, ਇਹ ਕਾਰਪੋਰੇਸ਼ਨ ਦੀ ਜਗ੍ਹਾ ਵਾ। ਫਿਰ ਆਂਦੇ ਜਾਂਦੇ ਸਰਦਾਰ ਵੀਰਾਂ ਨੂੰ ਕਵੇ ਤੁਹਾਨੂੰ ਐ ਕਹਿੰਦੇ ਆ ਅਹ ਵੀ ਸਰਦਾਰਾਂ ਨੂੰ ਗਾਲਾਂ ਕੱਢਦੇ ਆ। ਦੱਸੋ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਆ? ਜਾਣ ਕੇ ਲੜਾਈ ਕਰਵਾਉਣ ਦੇ ਮਾਰੇ।
ਕੀ ਗਾਹਕਾਂ ਨੂੰ ਗਾਹਕਾਂ ਨੂੰ ਲੈ ਕੇ ਲੜਾਈ ਹੋਈ ਆ?
ਨਹੀਂ ਨਹੀਂ ਜੀ, ਕਿਸੇ ਨੂੰ ਨਹੀਂ, ਸਾਡੇ ਸਟੋਲ ਜਗ੍ਹਾ ਨੂੰ, ਸਾਨੂੰ ਸਟੋਲ ਨਹੀਂ ਲਵਾਉਣ ਦਿੰਦੇ ਸੀਗੇ।
ਅੱਛਾ, ਇੰਨੇ ਜ਼ਿਆਦਾ ਸਟੋਲ ਲੱਗਦੇ ਆ, ਤੁਹਾਡੇ ਨਾਲ ਕੋਈ ਲੜਾਈ ਹੋਈ ਕਦੀ?
ਸਾਨੂੰ ਲਾ
ਅਸੀਂ ਅੱਜ ਨਵੇਂ ਆ, ਕੱਲ ਅਸੀਂ ਨਵੇਂ ਆਏ ਸੀ ਤਾਂ ਕਰਕੇ।
ਕੀ ਨਾਮ ਹੈ ਤੁਹਾਡਾ?
ਸਾਨੂੰ
ਸ਼ਾਨੂ।
ਸ਼ਾਨੂ ਜੀ, ਮੈਡਮ, ਕੀ ਹੋਇਆ?
ਕੁਝ ਨਹੀਂ ਹੋਇਆ। ਅਸੀਂ ਕੱਲ ਆਪਣਾ ਸਟਾਲ ਲਗਾਇਆ, ਅਸੀਂ ਨਹੀਂ ਇੰਨਾ ਨਹੀਂ ਕਰਦਾ ਚੱਲ ਰਿਹਾ ਸੀ ਤਾਂ ਅਸੀਂ ਲਾ ਲਿਆ। ਠੀਕ ਹੈ, ਸਾਡੀ ਕੁਆਲਿਟੀ ਹੈ, ਹੁਨਰ ਹੈ, ਮੰਮਾ ਦਾ ਪਰੌਂਠਾ ਅੱਛਾ ਚੱਲਦਾ ਹੈ। ਕੱਲ ਵੀ ਸਾਡੀ ਵਧੀਆ ਸੇਲ ਹੋਈ ਹੈ, ਨੋ ਡਾਊਟ, ਪਰ ਇਹਨਾਂ ਨੇ ਸਾਡੇ ਵੱਲ ਸਾਡੇ ਵੱਲ ਪੂਰਾ ਫੋਕਸ ਕਰਕੇ ਆਪਣੇ ਘਰ ਆਪਣੇ ਕੰਮ ਵੱਲ ਫੋਕਸ ਨਹੀਂ ਕੀਤਾ। ਪੂਰਾ ਇਹਨਾਂ ਨੇ ਸਾਡਾ ਪੂਰਾ ਜੀਣਾ ਹਰਾਮ ਕੀਤਾ, ਪੂਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਇਹ ਸਿਮ ਰਾਧੇ ਰਾਧੇ ਨਾਲ ਨਾਲ ਕੋਈ ਨਿਹੰਗ ਹੈ, ਨਿਹੰਗ ਨਿਹੰਗ ਹੈ, ਉਹ ਸਾਨੂੰ ਬੋਲ ਰਿਹਾ, ਮੈਂ ਨਿਹੰਗਾਂ ਨੂੰ ਬੁਲਾ ਕੇ ਤੁਹਾਡਾ ਸਿਰ ਫਾੜਵਾ ਦੂੰਗਾ।
ਸਿਮ, ਰਾਧੇ, ਰਾਧੇ, ਨਾਲ ਚਿਕਨ ਵਾਲੀ, ਚਿਕਨ ਵਾਲੀ।
ਇਹ ਕੀ
ਅੱਛਾ, ਕੌਣ ਕਹਿ ਰਿਹਾ ਇੰਨੀ ਗੱਲ?
ਉਹ ਨਾਲ ਉਹ ਸਿਮ ਪਰੌਂਠੇ ਵਾਲੀ, ਸਿਮ ਪਰੌਂਠੇ ਵਾਲੀ, ਸਿਮ ਪਰੌਂਠੇ ਵਾਲੀ।
ਮਤਲਬ ਹੈ? ਸਿਮ ਪਰੌਂਠੇ, ਚੁੱਪ। ਸਿਮ ਪਰੌਂਠੇ ਵਾਲਿਆਂ ਦੇ ਉਹ ਕੋਈ ਰਿਸ਼ਤੇਦਾਰ ਹੈ। ਸਿਮ ਪਰੌਂਠੇ ਵਾਲੀ ਸ਼ਾਇਦ ਉਹਨਾਂ ਨੂੰ ਭੜਕਾ ਰਹੀ ਹੈ।
ਚਾਚੀ ਚਾਚੀ
I don't know but ਕਿਆ ਹੈ ਕਿਆ ਨਹੀਂ, ਬਟ ਉਹ ਕੁਛ ਨਾ ਕੁਛ ਕਰ ਰਹੀ ਹੈ।
ਤੁਸੀਂ ਕੀ ਕਰਦੇ ਹੋ? ਤੁਸੀਂ ਪੜ੍ਹਦੇ ਹੋ?
ਮੈਂ ਮੈਂ ਸਵੇਰੇ ਉੱਠ ਕੇ ਹੋਮ ਟਿਊਸ਼ਨਸ ਪੜ੍ਹਾ ਕੇ ਫੇਰ ਆਈ ਹਾਂ ਇੱਥੇ।
ਵੀ
ਅੱਛਾ,
ਹੋਮ ਟਿਊਸ਼ਨਸ ਦਿੰਦੀ ਹਾਂ, ਮੈਂ ਟੀਚਰ ਹਾਂ। ਹੋਮ ਟਿਊਸ਼ਨ ਇੱਕ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਮ ਟਿਊਸ਼ਨਸ ਪੜ੍ਹਾ ਕੇ, ਫਿਰ ਘਰਦਿਆਂ ਨਾਲ ਕੰਮ ਕਰਵਾ ਕੇ ਨੌ ਵਜੇ ਇੱਥੇ ਆਉਂਦੀ ਹਾਂ।
ਸਾਡੇ ਘਰ ਦੀ ਸਥਿਤੀ ਇੰਨੀ ਖਰਾਬ ਆ।
ਕੱਲ੍ਹ ਵੀ ਪੂਰੇ ਤਿੰਨ ਘੰਟੇ ਨੀਂਦ ਲਿੱਤੀ, ਉਸ ਤੋਂ ਇਲਾਵਾ ਨਹੀਂ ਲਿੱਤੀ। ਉਦੋਂ ਦੀ ਬਿਜ਼ੀ ਬਿਜ਼ੀ ਬਿਜ਼ੀ। ਇਹ ਜੀਣ ਹੀ ਨਹੀਂ ਦੇ ਰਹੇ ਸਾਨੂੰ। ਅਸੀਂ ਉਹਨਾਂ ਨੂੰ ਕਿਹਾ, ਅਸੀਂ ਕਿਹਾ ਅਸੀਂ ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਰੈਡੀ ਹੋ, ਸਾਡੇ ਨਾਲ ਕੋਆਪਰੇਟ ਕਰਨ ਨੂੰ ਵੀ ਰੈਡੀ ਨਹੀਂ ਹੈ।
ਤੁਹਾਡੇ ਕੋਲ ਤੁਹਾ- ਤੁਹਾਡੇ ਕੋਲ ਇੱਥੇ ਦੀ ਪਰਮਿਸ਼ਨ ਹੈਗੀ ਲਾਉਣ ਦੀ?
ਕਿਸੇ ਕੋਲ ਵੀ ਨਹੀਂ ਹੈ ਪਰਮਿਸ਼ਨ।
ਨਹੀਂ ਜੀ, ਅਸੀਂ ਲੈ ਲਾਂ,
ਤੁਸੀਂ ਕਿਸੇ ਕੋਲ ਵੀ ਜਾ ਕੇ ਦੇਖੋ, ਜੇ ਇੱਕ ਕੋਲ ਵੀ ਪਰਮਿਸ਼ਨ ਮਿਲ ਜਾਏ ਤਾਂ ਅਸੀਂ ਤੁਹਾਨੂੰ ਕੱਲ੍ਹ ਹੀ ਲਿਆ ਕੇ ਦਿੰਦੇ ਹਾਂ।
ਪਰ ਅਸੀਂ ਲੈ ਲਾਂਗੇ ਜੀ ਪਰਮਿਸ਼ਨ।
ਅਸੀਂ ਪਰਮਿਸ਼ਨ ਲਵਾਂਗੇ, ਸਾਡੇ ਕੋਲ ਕੱਲ੍ਹ ਪਰਮਿਸ਼ਨ ਹੋਏਗੀ।
ਤੇ ਕੀ ਕੀ ਅ, ਅਧਿਕਾਰੀਆਂ ਨਾਲ ਗੱਲਬਾਤ ਹੋਈ ਤੁਹਾਡੀ ਕਾਰਪੋਰੇਸ਼ਨ ਵਾਲੇ ਨਾਲ ਕਿ ਇੱਥੇ
ਨਹੀਂ ਜੀ,
ਸਾ ਇੱਥੇ ਅਸੀਂ ਕਾਫੀ ਅਸੀਂ ਖਾਣ ਵੀ ਆਏ ਸੀਗੇ, ਪਰੌਂਠੇ ਵਗੈਰਾ ਦੇਖਿਆ, ਅਸੀਂ ਕਿਹਾ ਹਾਂ ਇੱਥੇ ਬਿਜ਼ਨਸ ਚੱਲ ਸਕਦਾ ਹੈ ਸਾਡਾ, ਤੇ ਅਸੀਂ ਆਪਣੇ ਪਤਾ ਆਏ ਸੀਗੇ, ਇੱਕ ਵਾਰੀ ਖਾਣ ਆਏ ਸੀ, ਅਸੀਂ ਦੇਖਣ ਆਏ ਸੀ ਕਿੱਦਾਂ ਦਾ ਮਾਹੌਲ ਹੈ, ਕਿਉਂਕਿ ਮੈਂ ਤੇ ਮੰਮਾ ਨੇ ਖੜਨਾ ਸੀਗਾ, ਪਾਪਾ ਨੇ ਨਹੀਂ ਖੜਨਾ ਸਾਡੇ ਨਾਲ।
ਲਾ ਸਕਦੇ ਹੋ ਤੁਸੀਂ, ਮਨਜ਼ੂਰੀ ਹੈਗੀ ਹੈ? ਤੁਸੀਂ ਖਾਣ ਆਏ ਸੀਗੇ ਇੱਥੇ? ਅੱਛਾ ਅੱਛਾ,
ਤੇ ਮੇਰੇ ਫਾਦਰ ਸਾਹਿਬ ਬਿਜ਼ਨਸ ਕਰਦੇ ਨੇ, ਪਰ ਸਾਡਾ ਬਹੁਤ ਲੋਸ ਹੋ ਚੁੱਕਿਆ ਹੈ ਤੇ ਨਹੀਂ ਇੰਨੀ ਵਧੀਆ ਸੈਟਲਡ ਹੈ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ? ਅੱਛਾ, ਠੀਕ ਹੈ ਜੀ। ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਕਿ ਸਾਨੂੰ ਇੱਥੇ ਜਗ੍ਹਾ ਦਿੱਤੀ ਜਾਵੇ, ਸਾਨੂੰ ਵੀ ਉਹੀ ਹੱਕ ਦਿੱਤਾ ਜਾਵੇ ਜਿਹੜੇ ਬਾਕੀਆਂ ਨੂੰ ਹੈ। ਜੇ ਉਹ ਛੇ ਮਹੀਨੇ ਲਾ ਰਹੇ ਆ ਉੱਥੇ, ਤਾਂ ਸਾਨੂੰ ਵੀ ਇੱਥੇ ਸਾਲ, ਦੋ ਸਾਲ, ਤਿੰਨ ਸਾਲ ਹੋ ਸਕਦੇ ਹੈ।
ਤੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਵਾ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਥੇ ਰੇਹੜੀਆਂ ਫੜੀਆਂ ਲੱਗ ਜਾਂਦੀ, ਫਿਰ ਇਸ ਤੋਂ ਵਿਵਾਦ ਖੜਾ ਹੋ ਜਾਂਦਾ ਵਾ, ਲੜਾਈ ਝਗੜਾ ਹੋ ਜਾਂਦਾ, ਖੂਨ ਖਰਾਬਾ ਦਾ ਮਾਹੌਲ ਬਣ ਜਾਂਦਾ ਵਾ?
ਮੈਂ ਪਹਿਲਾਂ ਵੀ ਇਹ ਡਿਸਕਸ ਕੀਤਾ ਸਾਰਿਆਂ ਨਾਲ ਕਿ ਇਹ ਜਿਹੜਾ ਹੋ ਰਿਹਾ ਬਹੁਤ ਹੀ ਗਲਤ ਹੈ। ਇੱਥੇ ਪੁਲਿਸ ਇਹਨਾਂ ਨੂੰ ਛੜਾ ਰਹੀ ਹੈ, ਰਖਾ ਰਹੀ ਹੈ ਕਿ ਇੱਥੇ ਰੁਕ ਜਾਓ, ਕਿ ਕੋਈ ਗੱਲ ਨਹੀਂ, ਬੰਦ ਕਰੋ ਆਪਣਾ ਖਾਣਾ ਖੂਣਾ, ਬਟ ਕੋਈ ਖਤਮ ਨਹੀਂ ਕਰ ਰਿਹਾ। ਇਹਨੂੰ ਖਤਮ ਕਰਨਾ ਚਾਹੀਦਾ। ਇਹ ਰੋਜ਼ ਦਾ ਹੀ ਡਰਾਮਾ ਰੋਜ਼ ਬਣਿਆ ਹੋਇਆ ਹੈ, ਜੋ ਆਮ ਲੋਕਾਂ ਲਈ ਹਰ ਪ੍ਰੋਬਲਮ ਦਾ ਇਸ਼ੂ ਹੈਗਾ। ਕੋਈ ਗੱਡੀਆਂ ਟ੍ਰੈਫਿਕ ਨਿਕਲ ਰਿਹਾ ਹੈ, ਉਹ ਦੇਖੋ ਕਿੱਦਾਂ ਨਿਕਲ ਰਿਹਾ, ਤੁਹਾਡੇ ਸਾਹਮਣੇ ਹੀ ਹੈ। ਉਧਰ ਇੱਧਰ ਦੋਨੋਂ ਹੀ ਬੁਰਾ ਹਾਲ ਹੈ। ਇਹਨਾਂ ਨੂੰ ਕਾਰਪੋਰੇਸ਼ਨ ਚਾਹੀਦਾ, ਪੁਲਿਸ ਨੂੰ ਚਾਹੀਦਾ, ਇਹਨਾਂ ਨੂੰ ਰਾਤੀ ਉਠਾਓ। ਕੋਈ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈਗਾ ਇਹਨਾਂ ਕੋਲ। ਇਹ ਕਿਸ ਲਾਇਸੈਂਸ, ਕਿਸ ਕਿਸ ਹੱਕ ਨਾਲ ਬੈਠੇ ਆ? ਗਾਲਾਂ ਕੱਢ ਰਹੇ ਆ, ਲੜ ਰਹੇ ਆ, ਇੱਕ ਦੂਜੇ ਮਾਂ ਭੈਣ ਕਰ ਰਹੇ ਆ। ਅੱਛੀ ਗੱਲ ਹੈ? ਕਿੰਨੀ ਨੌਨਸੈਂਸ ਚੀਜ਼ ਹੈ। ਉਠਾਓ ਇਹਨਾਂ ਨੂੰ, ਬੰਦ ਕਰਾਓ। ਆ ਪੁਲਿਸ ਨੂੰ ਕਹੋ, ਇਹ ਪ੍ਰਸ਼ਾਸਨ ਕਹੋ ਪੁਲਿਸ ਨੂੰ, ਇਹਨਾਂ ਨੂੰ ਉਠਾਓ, ਸਟਾਲਸ ਨੂੰ ਸਾਰਾ ਚੁਕਾਓ, ਖਤਮ ਕਰੋ। ਇੱਧਰ ਕੋਈ ਇਧਰ ਸੁਣਵਾਈ ਹੈ ਨਹੀਂ, ਨਾ ਹੋਣੀ ਹੈ।
ਅੱਛਾ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਨਾਲ ਨਾਲ ਲੱਗਦੇ ਨਾਲ ਲੱਗਦੇ ਨਜ਼ਦੀਕ ਇੱਕ ਹਸਪਤਾਲ ਕਹਿਲਾਇਆ ਜਾਂਦਾ ਵਾ, ਹਸਪਤਾਲ ਦੇ ਵਿੱਚ ਐਮਰਜੈਂਸੀ ਵਹੀਕਲਾਂ ਲੰਘਦੀਆਂ ਨੇ ਤੇ ਉਸ ਨੂੰ ਕਿਤੇ ਨਾ ਦਿੱਕ- ਦਿੱਕਤ ਪਰੇਸ਼ਾਨੀ ਹੋ ਸਕਦੀ ਆ।
ਸਰ ਕਾਦੀ ਕੋਈ ਕਾਨੂੰਨ ਸਰ, ਪ੍ਰੋਬਲਮ ਹੀ ਪ੍ਰੋਬਲਮ ਹੈਗੀ ਹੈ। ਜਿਹੜਾ ਟ੍ਰੈਫਿਕ ਹੀ ਜਾਮ ਹੋਣਾ ਹੈ, ਹਰ ਬੰਦੇ ਨੇ ਅਗਰ ਹਸਪੀਟਲ ਅਪਰੋਚ ਕਰਨੀ ਹੈ ਤੇ ਕੋਈ ਇੱਥੇ ਆ ਹੀ ਨਹੀਂ ਸਕਦਾ। ਰਾਤ ਨੂੰ ਅੱਠ ਵਜੇ ਨੌ ਵਜੇ ਤੋਂ ਬਾਅਦ ਆ ਪਰੌਂਠਾ ਮਾਰਕੀਟ ਆ, ਕਿਹੜੀ ਮਾਰਕੀਟ, ਕਾਹਦੀ ਪਰੌਂਠਾ ਮਾਰਕੀਟ? ਇਹ ਚੁਕਾਓ ਸਾਰੇ, ਖਤਮ ਕਰੋ ਇਧਰੋਂ। ਲੋਕਾਂ ਨੂੰ, ਆਮ ਬੰਦੇ ਨੂੰ ਨਾਰਮਲ ਜ਼ਿੰਦਗੀ ਜੀਣ ਦਾ ਹੱਕ ਹੈਗਾ। ਇਹ ਤਾਂ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਹੈਗੀ ਆ। ਇਹ ਰੋਜ਼ ਦਾ ਹੀ ਸਿਆਪਾ ਹੈ। ਇਹ ਪੁਲਿਸ ਨੂੰ ਬੋਲੋ, ਇਹਨਾਂ ਨੂੰ ਚੁਕਾਓ, ਖਤਮ ਕਰੋ ਸਾਰੇ।
ਬਿਲਕੁਲ, ਕਿਤੇ ਨਾ ਕਿਤੇ ਨਗਰ ਨਿਗਮ ਅਤੇ ਪੁਲਿਸ ਪ੍ਰਸ਼ਾਸਨ ਦੀ ਅੱਖਾਂ ਜਿਹੜੀ ਕਿ ਆ ਬੰਦ ਨਜ਼ਰ ਆਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਫਿਲਹਾਲ ਲਗਾਤਾਰ ਜਿਹੜੀ ਕਿ ਆ ਪੰਜ ਤੋਂ ਛੇ ਮਹੀਨੇ ਤੋਂ ਰੇਹੜੀਆਂ ਜਿਹੜੀ ਕਿ ਇੱਥੇ ਲੱਗਦੀਆਂ ਨਜ਼ਰ ਆ ਰਹੀਆਂ ਨੇ ਤੇ ਜੇਕਰ ਕੋਈ ਅ, ਕੰਮ ਕਰਨਾ ਚਾਹੁੰਦਾ ਵਾ ਜਾਂ ਕਿਤੇ ਮਜਬੂਰੀ, ਕਿਸੇ ਮਜਬੂਰੀ ਹੈ, ਉਸ ਨੂੰ ਪ੍ਰਸ਼ਾਸਨ ਜਿਹੜੀ ਕਿ ਆ ਮਿੰਟ ਤੋਂ ਸਕਿੰਟ ਚੱਕ ਲੈਂਦਾ ਵਾ। ਪਰ ਇੱਥੇ ਜਿਹੜਾ ਵਿਵਾਦ ਛਿੜਦਾ ਪਿਆ, ਇੱਥੇ ਜਿਹੜੀ ਲੜਾਈ ਝਗੜਾ ਹੋ ਰਿਹਾ ਵਾ, ਇਹਦਾ ਜ਼ਿੰਮੇਦਾਰ ਕੌਣ ਹੈ? ਅਗਰ ਕਿਸੇ ਨੂੰ ਸੱਟ ਪੇਟ ਲੱਗ ਜਾਵੇ, ਕਿਸੇ ਦੀ ਮੌਤ ਚੱਲ ਜਾਵੇ, ਇਹਦਾ ਜ਼ਿੰਮੇਦਾਰ ਕੌਣ ਹੈ? ਭਾਈ ਸਾਹਿਬ, ਕਿਸ ਤਰ੍ਹਾਂ ਦੇ ਦਿਓ ਮਾਹੌਲ, ਕਿਸ ਤਰ੍ਹਾਂ ਦੇ ਦਿਓ? ਹਾਂਜੀ,
ਨਹੀਂ ਯਾਰ,
ਕਹਿੰਦੇ ਸਹੀ ਨਹੀਂ ਹੈਗਾ। ਭਾਈ, ਮੌਸ- ਮਾਹੌਲ ਕਿਸ ਤਰ੍ਹਾਂ ਦੇ ਦਿਓ?
ਤੁਹਾਡੇ ਸਾਹਮਣੇ ਹੀ ਹੈ, ਮਾਹੌਲ ਤਾਂ ਬਹੁਤ ਇੱਥੇ ਗਰਮਾਇਆ ਹੋਇਆ। ਮੈਂ ਇੱਥੋਂ ਲੰਘ ਰਿਹਾ ਸੀ ਘਰ ਵਾਸਤੇ ਤੇ ਇੱਥੇ ਦੇਖਿਆ ਇੱਕ ਇਹ ਵਾਲਾ ਸਟਾਲ ਸੀ, ਇੱਕ ਇਹ ਵਾਲਾ ਸਟਾਲ, ਆਪਸ 'ਚੋਂ ਲੜਕੀ ਸਟਾਲ ਲਗਾ ਰਹੀ ਸੀ ਤੇ ਇਹਨਾਂ ਦੀ ਬਹੁਤ ਜ਼ਬਰਦਸਤ ਵਾਲੀ ਲੜਾਈ ਹੋ ਰਹੀ ਸੀ। ਇਵਨ then ਉਹਨਾਂ ਨੇ ਕਿਹਾ ਜੋ ਹੋਏਗਾ ਦੇਖ ਲਾਂਗੇ, ਅਸੀਂ ਆਪਣੇ ਦਮ ਤੇ ਲਾ ਰਹੇ ਹਾਂ, ਤੁਹਾਡਾ ਦਮ ਦੇਖ ਲਾਂਗੇ। ਪਰ ਇਹ ਮਾਹੌਲ ਕੋਈ ਵਧੀਆ ਮਾਹੌਲ ਨਹੀਂ। ਸ਼ਹਿਰ 'ਚ ਟ੍ਰੈਫਿਕ ਦੇਖੋ, ਇੱਕ ਰੋਡ ਨੂੰ ਬਲੋਕ ਕਰਕੇ ਆਪਾਂ ਪੁਲ ਦੇ ਥੱਲੇ, ਉਹ ਕਹਿੰਦੇ ਸਾਡਾ ਇਹ ਪਿੱਲਰ ਸਾਡਾ, ਉਹ ਪਿੱਲਰ ਸਾਡਾ। ਇਹ ਡਿਵਾਈਡੇਸ਼ਨਸ ਹੀ ਹੋ ਗਈਆਂ। ਇਹ ਕਿੱਦਾਂ ਕਿਸੇ ਕੋਲ ਰਜਿਸਟਰੀ ਕਰਾਤੀ ਗਵਰਨਮੈਂਟ ਨੇ, ਨਾ ਕੋਈ ਕਾਰਪੋਰੇਸ਼ਨ ਦੇਖ ਰਿਹਾ, ਨਾ ਤੁਹਾਡੇ ਸਾਹਮਣੇ ਪਿਛਲੇ ਪੌਣੇ ਘੰਟੇ ਤੋਂ ਪੀਸੀਆਰ ਖੜੀ, ਉਹ ਕਹਿੰਦੇ ਐਸਐਚਓ ਸਾਹਿਬ ਆਣਗੇ ਤੇ ਕਾਰਵਾਈ ਹੋਏਗੀ। ਨਾ ਐਸਐਚਓ ਸਾਹਿਬ ਆਏ, ਨਾ ਕਾਰਵਾਈ ਹੋਵੇ, ਭਾਵੇਂ ਕਿਸੇ ਦਾ ਸਿਰ ਪਾੜ ਜਾਵੇ ਇੱਥੇ, ਕੋਈ ਮਰ ਜਾਵੇ, ਮਰਾ ਜਾਵੇ, ਕੋਈ ਮਤਲਬ ਹੀ ਨਹੀਂ।
ਅੱਛਾ ਸਰ, ਤੁਸੀਂ ਅ, Ludhiana ਸ਼ਹਿਰ ਦੇ ਵਿੱਚ ਰਹਿੰਦੇ ਹੋ, ਇੱਦਾਂ ਪਰਮਿਸ਼ਨ ਹੈਗੀ ਕਿਸੇ ਨੂੰ ਲਾਉਣ ਦੀ?
ਦੇਖੋ, ਜੇ ਪਰਮਿਸ਼ਨ ਹੋਵੇ ਤਾਂ ਮੇਰੇ ਹਿਸਾਬ ਨਾਲ ਰਾਤ ਸਾਰੀ ਰਾਤ ਸਟਾਲ ਲੱਗਦੇ ਨੇ।
ਜੀ।
ਜੇ ਸਾਰੀ ਰਾਤ ਦੀ ਪਰਮਿਸ਼ਨ ਗਵਰਨਮੈਂਟ ਨੇ ਇਹਨਾਂ ਸਟਾਲ ਵਾਲਿਆਂ ਨੂੰ ਦੇਣੀ ਵਿਦਆਊਟ ਐਨੀ ਰਸੀਦ, ਵਿਦਆਊਟ ਐਨੀ ਪਰਮਿਸ਼ਨ, ਤੇ ਬਾਕੀ ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਕਿਉਂ ਰੈਸਟੋਰੈਂਟ ਜਾਂ ਢਾਬੇ ਰਾਤੀ ਬਾਰਾਂ ਵਜੇ, ਇੱਕ ਵਜੇ ਬੰਦ ਕਰਾਂਦੀ ਗਵਰਨਮੈਂਟ? ਇੱਥੇ ਹੀ ਅੱਖਾਂ ਬੰਦ ਹੋਈਆਂ। ਇੱਥੋਂ ਸਾਫ਼ ਪਤਾ ਲੱਗਦਾ ਹੈ ਕੋਈ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਜਾਂ ਪੁਲਿਸ ਅਧਿਕਾਰੀਆਂ ਨੂੰ ਕੋਈ ਮਹੀਨਾ ਮੂਨਾ ਦੇ ਰਹੇ ਆ, ਇਹਨਾਂ ਦੀ ਐਸੋਸੀਏਸ਼ਨ ਇਕੱਠੀ ਹੋ ਕੇ ਤੇ ਅੱਖਾਂ ਬੰਦ ਕਰਕੇ ਸੁੱਤੇ ਹੋਏ ਆ ਬਸ।
ਅੱਛਾ, ਕਿਹਾ ਜਾ ਰਿਹਾ ਕਿ ਅੱਖਾਂ ਬੰਦ ਨੇ ਤੇ ਪੈਸੇ ਜਾ ਰਹੇ ਹੈ, ਲੱਗਦਾ ਕਿਤੇ ਨਾ ਕਿਤੇ?
ਨਹੀਂ ਹੋ ਵੀ ਸਕਦਾ। ਬਾਕੀ ਵੱਡੀ ਗੱਲ ਇਹ ਹੈ ਵੀ ਜੋ ਮੇਰੇ ਹਿਸਾਬ ਨਾਲ ਹੈਗਾ ਇੱਥੇ ਸਿਰਫ ਜੈਂਟਸ ਕੰਮ ਕਰਨ ਤੇ ਮੇਰੇ ਹਿਸਾਬ ਨਾਲ ਕੋਈ ਇੱਥੇ ਆ ਕੇ ਖੜੇ ਵੀ ਨਾ, ਜੋ ਮੇਰੀ ਸੋਚ ਆ। ਘਰੇ ਰੋਟੀ ਸਵਾਦ ਨਹੀਂ ਲੱਗਦੀ, ਇੱਥੇ ਆ ਕੇ ਪਰੌਂਠਾ ਖਾਣਾ ਆਲੂ ਵਾਲਾ, ਉਹ ਵੀ ਰਾਤ ਨੂੰ।
ਘਰੋਂ ਲੜ ਕੇ।
ਗੱਡੀਆਂ ਖੜ ਕੇ, ਗੱਡੀਆਂ ਦੇਖੋ ਖੜੀਆਂ, ਇਹ ਕੀ ਵਜ੍ਹਾ ਵਾ? ਸਿਰਫ ਲੇਡੀਜ਼ ਕਰਕੇ। ਜੇ ਕੰਮ ਉਹ ਸਹੀ ਕਰਦੇ ਪਏ ਨੇ, ਜੇ ਜੈਂਟਸ ਹੀ ਕਰਨ, ਜੈਂਟਸ ਜਿਹੜੇ ਨਿਕੰਮੇ ਨੇ ਉਹ ਲੇਡੀਜ਼ ਲਿਆ ਕੇ ਬਿਠਾ ਕੇ ਇੱਥੇ ਉਹ ਆਪਦਾ ਧੰਦਾ ਚਲਾ ਰਹੇ ਨੇ, ਇੱਕ ਤਰ੍ਹਾਂ ਧੰਦਾ ਹੀ ਕਹਿ ਸਕਦੇ ਆਪਾਂ। ਜੇ ਇਹੀ ਜੈਂਟਸ ਹੋਣ ਤੇ ਉਹ ਕੰਮ ਹੀ ਨਾ ਹੋਵੇ। ਇਸ ਕਰਕੇ ਬਿਲਕੁਲ ਸਰਾਸਰ ਗਲਤ ਆ।
ਮਾਹੌਲ ਮਾਹੌਲ ਖਰਾਬ ਹੈ।
ਮਾਹੌਲ ਖਰਾਬ ਹੋ ਰਿਹਾ, ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਰਿਹਾ।
ਬਿਲਕੁਲ, ਅ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਦੂਜੇ ਪਾਸੇ ਜਿਹੜਾ ਕੀ ਆ ਅ, ਤਣਾਅਪੂਰਨ ਮਾਹੌਲ ਬਣਦਾ ਨਜ਼ਰ ਆਇਆ। ਸਭ ਮਾਮਲਾ ਕੀ ਹੋਇਆ ਇੱਥੇ ਤੁਸੀਂ ਪਹੁੰਚੇ ਹੋ ਇੱਥੇ? ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਅ, ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਆ, ਅ, ਗੱਲਬਾਤ ਵੀ ਕਰਾਂਗੇ। ਸਭ ਤੁਸੀਂ ਇੱਥੇ ਪਹੁੰਚੇ ਹੋ, ਕੀ ਮਾਮਲਾ ਕੀ ਹੋਇਆ ਸੀ ਇੱਥੇ?
ਉਹ ਮਾਮਲਾ ਪਤਾ ਹੀ ਹੈ ਤੁਹਾਨੂੰ ਵੀ, ਮੇਰੇ ਤੋਂ ਪਹਿਲਾਂ ਦੇ ਤੁਸੀਂ ਆਏ ਹੋਏ ਆ। ਇਹ ਲੇਡੀਜ਼ ਆਪਸ ਵਿੱਚ ਦੀ ਲੜੀਆਂ ਹੋਈਆਂ ਇਹ।
ਅੱਛਾ ਜੀ।
ਹਾਂ, ਹੁਣ ਵੇਖਦੇ ਆ।
ਲਾਈਵ ਚੱਲ ਰਿਹਾ ਜੀ, ਹਜ਼ਾਰ ਬੰਦਾ ਦੇਖ ਰਿਹਾ, ਡਿਪਟੀ ਸਾਹਿਬ ਵੀ ਦੇਖ ਰਹੇ ਨੇ।
ਹਾਂਜੀ,
ਤੁਸੀਂ ਕਹਿ ਰਹੇ ਹੋ ਕਿ ਮਾਮਲਾ ਮੈਨੂੰ ਪਤਾ, ਮੈਨੂੰ ਪਤਾ ਹੀ ਨਹੀਂ।
ਤੁਸੀਂ ਮੈਥੋਂ ਪਹਿਲਾਂ ਦੇ ਆਏ ਹੋਏ ਆ, ਮੈਥੋਂ ਘੱਟੋ ਘੱਟ ਦਸ ਪੰਦਰਾਂ ਮਿੰਟ ਪਹਿਲਾਂ ਦੀ ਲੜੀਆਂ ਲੇਡੀਜ਼ ਆਪਸ ਵਿੱਚ ਦੀ, ਆਪਸ ਵਿੱਚ ਦੀ ਲੇਡੀ ਲੜੀਆਂ ਇਹ।
ਨਹੀਂ, ਤੁਸੀਂ ਦੱਸੋ ਇਹ ਮਾਮਲਾ ਹੋਇਆ ਕਿ ਤੁਸੀਂ ਡਿਊਟੀ ਅਫਸਰ ਹੋ। ਹਾਂਜੀ। ਅੱਛਾ, ਕਿਸ ਗੱਲ ਨੂੰ ਲੈ ਕੇ ਲੜੀਆਂ ਜੀ?
ਹੂੰ ਇਹ ਪਤਾ ਕਰਾਂਗੇ ਹੁਣ ਇਹਨਾਂ ਤੋਂ, ਵੈਰੀਫਾਈ ਕਰੀ ਜਾਂਦੇ ਆ।
ਵੈਰੀਫਾਈ ਕਰ ਰਹੇ ਹੋ? ਅੱਛਾ, ਕੋਈ ਗੱਲਬਾਤ ਪਤਾ ਲੱਗੀ ਹੁਣ ਤੱਕ ਤੁਹਾਨੂੰ?
ਇਹ ਰੇਹੜੀ ਲਾਉਣ ਪਿੱਛੇ ਲੜੇ ਆਪਸ ਵਿੱਚ ਇੱਕ ਦੂਜੇ ਪਿੱਛੇ।
ਰੇਹੜੀ ਲਾਉਣ ਲੜੇ।
ਹਾਂ।
ਤਾਂ ਬਿਲਕੁਲ ਰੇਹੜੀ ਲਾਉਣ ਨੂੰ ਲੈ ਕੇ ਜਿਹੜੇ ਕੀ ਆ ਕਾਫੀ ਵਿਵਾਦ ਛਿੜ ਜਾਂਦਾ ਵਾ। ਵਿਵਾਦ ਇੰਨਾ ਕੁ ਗ- ਅ, ਤਣਾਅ ਵਿਵਾਦ ਇੰਨਾ ਕੁ ਛਿੜ ਜਾਂਦਾ ਕਿ ਤਣਾਅਪੂਰਨ ਮਾਹੌਲ ਜਿਹੜਾ ਕਿ ਇੱਥੇ ਪੈਦਾ ਹੁੰਦਾ ਨਜ਼ਰ ਆਉਂਦਾ ਵਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਯੋਮ ਬੇਰੀ ਰਿਪੋਰਟ, ਧੰਨਵਾਦ।